ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੀ ਪਿਪਲੀ ਦੇ ਵਿੱਚ। ਪੁਰਾਣੀ ਪਿਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਤੇ ਜਦੋਂ ਤੁਸੀਂ ਪੁਰਾਣੀ ਪਿਪਲੀ ਤੋਂ ਮਿੱਤਰੋ ਸਕੂਲ ਦੇ ਕੋਲੋਂ ਹਰਦਿਆਲਿਆਂ ਨੂੰ ਜਿਹੜੀ ਸੜਕ ਜਾਂਦੀ ਹੈ ਮਿੱਤਰੋ, ਨਵੀਂ ਬਣੀ ਸੜਕ, ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ, ਘਰੇਲੂ ਪਰਿਵਾਰ ਆ। ਤੇ ਬਾਈ ਹੁਣਾਂ ਦੇ ਕੋਲੇ ਇੱਕ ਟੌਪ ਦੀ ਝੋਟੀ ਵਿਕਾਊ ਆ ਮਿੱਤਰੋ। ਬਹੁਤ ਸੋਹਣੀ ਖੁੱਲੇ ਠੁੱਲੇ ਲੇਵੇ ਭਾਂਡੇ ਦੇ ਵਿੱਚ ਆ, ਕੱਚੀ ਆ 5-4 ਦਿਨ ਦੀ। ਮੱਥੇ ਦੇ ਵਿੱਚ ਆਪਾਂ ਜਿਵੇਂ ਕਹਿ ਦਿੰਦੇ ਹੁੰਦੇ ਨਾ ਚੁਟਕੀ ਭਰ ਜਿਹਾ ਬੱਲ ਜ਼ਰੂਰ ਹੈਗਾ, ਬਾਕੀ ਝੋਟੀ ਸਾਰੀ ਮਿੱਤਰੋ ਬਾਕਮਾਲ ਆ। ਆਓ ਕਰਦੇ ਬਾਈ ਦੇ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਂਦੇ, ਕਿੰਨਾ ਦੁੱਧ ਦਿੱਤਾ ਹੋਇਆ ਇਹਨੇ, ਕਿੰਨਵਾਂ ਸੂਆ ਇਹਨੇ ਸੂਣਾ, ਕਿਹੜੇ ਸੀਮਨ ਤੋਂ ਇਹ ਗੱਭਣ। ਆਜੋ ਮਿਲਦੇ ਬਾਈ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਚਲੋ ਸ਼ੁਕਰ ਹੈ ਜੀ। ਪਹਿਲਾਂ ਤਾਂ ਤੁਹਾਨੂੰ ਨਵੇਂ ਆਲ੍ਹਣੇ ਦੀਆਂ ਮੁਬਾਰਕਾਂ ਜੀ।
ਤੁਹਾਨੂੰ ਵੀ, ਸਭ ਨੂੰ ਮਹਾਰਾਜ ਵਧਾਵੇ।
ਹਾਂਜੀ ਹਾਂਜੀ। ਤੇ ਅੱਛਾ ਬਾਈ, ਨਾਮ ਦੱਸ ਦਈਏ ਕਿਰਾਂ ਦੀ?
ਨਾਮ ਮੇਰਾ ਗੋਰਾ ਜੀ, ਰਘਵੀਰ ਸਿੰਘ ਵੀ ਆ, ਗੋਰਾ ਹੀ ਕਹਿੰਦੇ ਇੱਥੇ।
ਪਿੰਡ ਦੇ ਵਿੱਚ ਗੋਰਾ ਹੀ ਕਹਿੰਦੇ।
ਹਾਂਜੀ।
ਅੱਛਾ ਬਾਈ, ਜਿਹੜੀ ਝੋਟੀ ਵੇਚਣੀ ਆਪਾਂ, ਕਿੰਨਵਾਂ ਸੂਆ ਐਤਕੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਇਹਨੇ ਐਤਕੀ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਬਾਈ ਇਹਦੇ ਸੂਣ ਦੇ ਵਿੱਚ?
ਇਹਦੇ 5-6 ਦਿਨ ਪਏ ਆ ਜੀ।
5-6 ਦਿਨ ਪਏ।
ਹਾਂਜੀ।
ਲੇਵਾ ਤਾਂ ਬਹੁਤ ਬਣਾ ਜਾਂਦੀ ਹੋਣੀ ਬਾਈ ਫਿਰ।
ਪੂਰਾ ਪੂਰਾ ਫਸ ਕੇ ਸੂੰਦੀ ਹੈ।
ਠੀਕ ਹੈ ਬਾਈ, ਕਿੰਨਾ ਦੁੱਧ ਚੋਇਆ ਹੋਇਆ ਬਾਈ ਆਪਾਂ ਇਸ?
ਦੁੱਧ ਇਹਦਾ 14 ਕਿਲੋ ਚੋਇਆ ਕਿ 15 ਕਿਲੋ ਹੱਸ ਕੇ ਦੇਊ।
ਠੀਕ ਹੈ, 14 ਕਿਲੋ ਦੂਜੇ ਸੂਏ ਆਪਾਂ ਚੋ ਲਿਆ ਬਾਈ।
ਹਾਂ, ਚੋ ਲਿਆ।
ਠੀਕ ਹੈ ਬਾਈ, 15-16 ਦਾ ਦੇਣਾ ਵੀ ਬਣਦਾ ਝੋਟੀ ਨੂੰ, ਚੰਗੀ ਬਹੁਤ ਆ ਬਾਈ।
ਹਾਂ, ਹਾਂਜੀ ਹਾਂਜੀ।
ਹੂੰ। ਅੱਛਾ, ਟੀਕੇ ਕਿਹੜੇ ਤੋਂ ਗੱਭਣ ਆ ਬਾਈ ਇਹ?
ਇਹ ਹੈਗਾ ਆਪਣਾ ਅਰਜਨ ਕੁੰਗੜ ਤੋਂ ਗੱਭਣ।
ਅਰਜਨ ਕੁੰਗੜ ਦੇ ਸੀਮਨ ਤੋਂ ਗੱਭਣ।
ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ ਸੂਣਾ, ਕੋਈ ਕਹਿਣ ਨੂੰ ਦੂਜਾ ਵੀ ਕਹਿ ਦਿੰਦੇ ਤੇ ਤੁਸੀਂ ਮੰਨਣਾ ਸੀਗਾ, ਇਹ ਗੱਲ ਸੀਗੀ ਮਿੱਤਰੋ। ਸੋਹਣੀ ਸੁਨੱਖੀ ਸਿੰਗਾਂ ਦੀ, ਮੂੰਹ ਮੱਥੇ ਦੀ ਝੋਟੀ ਡਾਢੀ ਚੰਗੀ ਆ, ਲੇਵੇ ਭਾਂਡੇ ਵੱਲੋਂ ਚੋਣ ਚਾਣ ਚੰਗਾ ਲੱਗਾ ਬਾਈ?
ਬਿਲਕੁਲ ਇੱਕ ਨੰਬਰ ਬਾਈ।
ਅੱਛਾ, ਥੋੜਾ ਜਿਹਾ ਚਲੋ ਹੁਣ ਤਾਂ ਆਪਣੇ ਤੋਂ ਓਪਰਾ ਕਰਦੀ ਡਰਦੀ ਆ, ਉਵੇਂ ਮੰਨ ਲਾ ਕਿ ਕਰਦੀ ਤਾਂ ਨਹੀਂ ਉਪਰਾ?
ਹਾਂ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਇਹ ਤਾਂ ਬੱਚਾ ਵੀ ਨਾ ਛੱਡ ਲਾ ਨਾ ਛੱਡ ਲਾ, ਧਾਰ ਤੇ ਮਿਲ ਪੈਂਦੀ ਆ।
ਹਾਂ, ਧਾਰ ਤੇ ਮਿਲ ਇੰਨੀ ਚੰਗੀ ਆ।
ਹਾਂ ਹਾਂ।
ਠੀਕ ਆ ਬਾਈ, ਲੰਮਾ ਸਮਾਂ ਕਿੰਨਾ ਕੁ ਦੁੱਧ ਪਿਆ ਗਈ, ਮਿਲ ਗਈ 6-7 ਮਹੀਨੇ?
ਲੰਮਾ ਐਤਕੀ ਤਾਂ ਛੱਡੀ ਅਸੀਂ ਆਪ ਹੀ, ਪਿਛਲੇ ਸੂਏ ਥੋੜਾ ਜਿਹਾ ਪਹਿਲਾਂ ਛੱਡੀ ਸੀਗੀ।
ਠੀਕ ਆ, ਐਤਕੀ ਆਪ ਹੀ ਛੱਡ। ਪਹਿਲਾਂ ਜਦੋਂ ਪਹਿਲੇ ਸੂਏ ਸੀ ਉਦੋਂ ਪਹਿਲਾਂ ਕਰ ਗਈ, ਦੂਜੇ ਸੂਏ ਐਤਕੀ ਆਪ ਹੀ ਛੱਡੀ ਆ। ਠੀਕ ਆ ਬਾਈ,
ਹਾਂ, ਐਤਕੀ ਆਪ ਹੀ ਛੱਡੀ ਆ, ਤਾਂ ਹੀ ਐਤਕੀ ਇੰਨੀ ਰਾਜੀ ਨਹੀਂ ਹੋਈ ਇਹ।
ਠੀਕ ਆ ਬਾਈ, ਠੀਕ ਆ। ਅੱਛਾ, ਰੇਟ ਕੀ ਰਹੂਗਾ ਇਹਦਾ ਜੀ?
ਰੇਟ ਜਿਹੜਾ ਬਾਈ 1.5 ਲੱਖ।
1.5 ਲੱਖ ਰੁਪਏ ਵਿੱਚੋਂ ਮਾਣ ਤਾਨ ਹੋ ਜੂ, ਖੁੱਲਾ ਡੁੱਲਾ ਕਰਦੀ ਫਿਰ।
ਹਾਂ, ਮਾਣ ਤਾਨ ਹੋ ਜੂ ਥੋੜਾ ਬਹੁਤ। ਹਾਂਜੀ।
ਠੀਕ ਆ, ਤੋਰੀਂ ਬਾਈ ਮਾੜਾ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ। ਸੂਣ ਦੇ ਵਿੱਚ ਦਿਨ ਹਜੇ ਘੱਟ ਤੋਂ ਘੱਟ ਵੀ ਬਾਈ ਬਾਹਲੇ ਨਹੀਂ ਤਾਂ 5-7 ਦਿਨ ਇਹਨੇ ਟੌਰਨ ਨਾਲ ਹੀ ਲੈ ਜਾਣੇ।
ਪਰ ਲੰਮੀ ਲੈ ਲੰਮੀ ਲੰਮੀ ਲੈ, ਕੋਈ ਨਹੀਂ, ਲੈ ਲੈ ਲੰਮੀ ਤਾਂ ਲੈ ਜਾ।
ਲੇਵੇ ਭਾਂਡੇ ਵਾਲੀ ਝੋਟੀ ਆ, ਖਰੀ ਬਹੁਤ ਆ ਥੱਲੋਂ। ਲੈ ਵੀ ਮਿੱਤਰੋ, ਥੋੜਾ ਜਿਹਾ ਓਪਰਾ ਕਰਦੀ ਕਰਕੇ ਆਪਾਂ ਜਿਹੜੀ ਤੋਰੀ ਆ ਜਿੰਨੀ ਕੁ ਵਿਖਾਤੀ ਹੈ, ਭੱਜ ਗਈ ਸੀ, ਹੁਣ ਇਹਨੂੰ ਆਪਾਂ ਬੰਨ੍ਹਤਾ ਕਰਮਾਂ ਵਾਲੀ ਨੂੰ। ਬਹੁਤ ਚੰਗੀ ਬਰੀਕੀ ਦੇ ਵਿੱਚ ਅਡਰ ਕੁਆਲਿਟੀ ਵੱਲੋਂ ਝੋਟੀ ਖੁੱਲੀ ਡੁੱਲੀ, 15-16 ਕਿਲੋ ਦੁੱਧ ਦਾ ਰਿਕਾਰਡ। ਬਾਈ ਆਈ ਮਾੜਾ ਜਿਹਾ ਉਰੇ, ਡੇਢ ਚੋਂ ਮਾਣ ਤਾਨ ਕਰ ਦੇਂਗਾ ਬਾਈ ਫਿਰ?
ਹਾਂਜੀ।
ਹੈਂ, ਮਾਣ ਤਾਣ ਕਰ ਦੇਂਗਾ ਡੇਢ ਚੋਂ?
ਹਾਂ, ਮਾਣ ਤਾਨ ਹੋ ਜਾਊਗਾ ਜੀ।
ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਨੰਬਰ ਹੈ 94638 99376।
94638। ਇੱਕ ਵਾਰੀ ਹੋਰ ਬੋਲ ਦਈਏ ਜੀ।
94638 99376।
ਜੀ। ਠੀਕ ਹੈ ਭਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ ਤੁਸੀਂ। ਪਿੰਡ ਹੈਗਾ ਜਿਹੜਾ ਪੁਰਾਣੀ ਪਿਪਲੀ, ਜ਼ਿਲ੍ਹਾ ਹੈਗਾ ਬਾਈ ਨੂੰ ਫਰੀਦਕੋਟ। ਜਾਣਕਾਰੀ ਲਈ ਨੰਬਰ ਸਕਰੀਨ ਤੇ।
ਇੱਕ ਨੰਬਰ ਹੋਰ ਲੈ ਲਾ।
ਦੱਸ ਦਿਓ ਜੀ।
78142 20493।
ਜੀ। ਇੱਕ ਵਾਰੀ ਹੋਰ ਬੋਲ ਦਿਓ।
78142 20493।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ।
ਹਾਂ, ਇਹਦਾ ਬਾਲਾ ਤਾਂ ਤਾਂ ਹੀ ਕੀਤਾ ਨੇ, ਪਸ਼ੂ ਹੈ ਨਹੀਂ ਸੀ ਬਾਹਰ ਕੋਈ ਵੀ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਹੂੰ।